ਗੱਲ ਕਰਦੀ ਆ ਮੈਂ, ਮੇਰਾ ਇਹਨਾਂ ਕੀ ਕਿ ਮੈਂ ਨਾਲ ਪੁੱਤ ਕਹਿ ਕੇ ਗੱਲ ਕਰੀ, ਪੁੱਤ ਆਪਣਾ ਪੱਖ ਰੱਖੋ ਆਣ ਕੇ ਵੀ
ਬੀਬੀਆਂ ਚੁੰਡੀਆਂ ਵੱਢਦੀਆਂ ਤਾਂ ਕਰਕੇ ਫਿਰ ਜਲਨ ਹੁੰਦੀ ਹੈ ਜੀ।
Oh my god.
ਫਿਰ ਮੈਂ ਸੁਧਾਰੂੰਗੀ ਆਣ ਕੇ, ਠੀਕ ਹੈ? ਕਿੱਦਾਂ ਬੋਲਦੀ ਤੇਰੀ ਬੋਲੀ ਦੇਖ ਲੈ ਕਿੱਦਾਂ ਵਾ। ਕਿਸੇ ਮੁੰਡੇ ਨਾਲ ਵੀ ਧੱਕਾ ਹੋਣ ਦਿੰਦੇ ਤੇ ਆਪਾਂ ਕਿਸੇ ਕੁੜੀ ਨਾਲ ਵੀ ਧੱਕਾ ਹੋਣ ਦਿੰਦੇ। ਆਪਾਂ ਖੜੇ ਹੱਕ ਤੇ ਸੱਚ ਤੇ। ਜਿਹੜੀਆਂ ਮਾਵਾਂ ਏ ਨਾ, ਜਦੋਂ ਉਹੀ ਵਧਾਵਾ ਦੇਣ ਲੱਗ ਪੈਣ ਨਾ, ਤੇ ਫੇਰ ਨਹੀਂ ਘਰ ਵਸਦੇ ਹੈਗੇ ਧੀਆਂ ਦੇ। ਤੇ ਮੈਂ
ਇਹਨਾਂ ਦੇ ਤਿੰਨ ਤਿੰਨ ਵਿਆਹ ਨੇ, ਮੈਨੂੰ ਤਾਂ ਬਾਅਦ ਚ ਪਤਾ ਲੱਗਿਆਗਾ।
ਸੱਸ ਦੇ ਤਿੰਨ ਵਿਆਹ ਨੇ,
ਨਾਨੀ ਦੇ ਵੀ, ਮਾਸੀ ਦੇ ਵੀ ਤੇ ਮਾਂ ਦੇ ਵੀ ਦੋ ਨੇ ਜੀ।
Oh my god.
ਹੁਣ ਮੈਂ ਸੱਤ ਅੱਠ ਹਜ਼ਾਰ ਰੁਪਈਆ ਵੀ ਪਾਇਆ ਸੀਗਾ, ਮੈਨੂੰ ਕਹਿੰਦੀ ਹਾਂ।
ਖਾਤੇ 'ਚ। ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤ ਜੀ, ਪਤਾ ਕੀ ਗੱਲ ਹੈ, ਅਸੀਂ ਵੀਡੀਓ ਪਾਉਂਦੇ ਨਹੀਂ ਹੈਗੇ। ਜਦੋਂ ਅਸੀਂ ਵੀਡੀਓ ਦੇਖਦੇ ਆ ਨਾ, ਹਨਾ ਜੀ, ਪਹਿਲਾਂ ਆਪਾਂ ਪੱਖ ਸੁਣੀਦਾ ਦੂਜਾ, ਹਨਾ। ਤੇ ਆਪਾਂ ਕੁੜੀ ਨੂੰ ਫੋਨ ਕੀਤਾ ਸੀ, ਇਹਨਾਂ ਦੀ ਘਰ ਵਾਲੀ ਨੂੰ, ਕੁੜੀ ਨੂੰ, ਹਨਾ, ਇਹਨਾਂ ਦੀ ਵਾਈਫ ਨੂੰ ਫੋਨ ਕਰਿਆ ਵੀ ਇਹਨਾਂ ਦੀ ਬੱਚੀ ਨਾਲ ਗੱਲ ਕਰਾ ਦਿਓ, ਤੇ ਨਾਲੇ ਗੱਲ ਨਹੀਂ ਗੱਲ ਕਰਾਉਣੀ ਹੈਗੀ, ਤੁਸੀਂ ਆਪਣਾ ਆਣ ਕੇ ਪੱਖ ਰੱਖ ਦਿਓ, ਹਨਾ, ਵੀ ਸਾਡੇ ਕੋਲ ਆ ਜਾਓ। ਪਹਿਲਾਂ ਤੇਰੀ ਲੈਂਗੁਏਜ ਵੇਖਿਓ ਇੱਧਰ ਆਣ ਕੇ, ਨਾਲੇ ਕਹਿੰਦੀ ਮੈਂ ਚੰਡੀਗੜ੍ਹ 'ਚ ਰਹਿੰਦੀ ਆ। ਸੁਣਿਓ ਮਾੜੀ ਜੀ, ਪਟਿਆਲੇ ਤੋਂ ਦੇਖੀ, ਇੱਥੇ ਹੀ ਓਕੇ ਕਰਨੀ ਹੈ।
ਤੇ ਉਹਨਾਂ ਦੀ ਆਵਾਜ਼ ਸੁਣਾਉਣਗੇ ਜਿਹੜੀ ਨਾ ਪਤਨੀ ਨਾਲ ਗੱਲ ਕਰੀ ਸੀ। ਉਹਨਾਂ ਦੀ ਲੈਂਗੁਏਜ ਦੇਖਿਓ ਤੁਸੀਂ ਵੀ ਕਿਸ ਤਰ੍ਹਾਂ ਮਾਤਾ ਨਾਲ ਗੱਲਬਾਤ ਕਰ ਰਹੀ ਹੈ।
ਤੁਹਾਨੂੰ ਜਥੇਦਾਰ ਨੇ ਫੋਨ ਕੀਤਾ ਹੋਊਗਾ। ਮੈਂ ਕਹਿਣਾ ਚਾਹੁੰਦੀ ਵੀ ਤੁਸੀਂ ਉਰੇ ਆਣ ਕੇ ਪੱਖ ਰੱਖ ਦਿਓ, ਆਪਾਂ ਆਮੋ ਸਾਹਮਣੇ ਬੈਠ ਕੇ ਆਪਣੀ ਮੰਮੀ ਨੂੰ ਲਾਇਓ, ਆਪਾਂ ਨਬਜੇ ਵਸਣਾ ਠੀਕ ਹੈ, ਨਹੀਂ ਵਸਣਾ।
ਗੱਲ ਦੇਖੋ ਕਿਸ ਤਰ੍ਹਾਂ ਕਰ ਰਹੀ ਹੈ ਮਾਤਾ ਨਾਲ, ਕਿਹੋ ਜਿਹੇ ਸ਼ਬਦ ਬੋਲ ਰਹੀ ਹੈ ਇੱਕ ਔਰਤ।
ਲੈਣ ਵੀ ਵੇਖਿਓ, ਕਹਿੰਦੇ ਮੈਂ ਨਹੀਂ ਆ ਸਕਦੀ। ਨਹੀਂ ਨਹੀਂ, ਇੱਕ ਮਿੰਟ, ਤੇਰਾ ਆਦਮੀ ਆ, ਤੇਰਾ ਜੀਵਨ ਸਾਥੀ ਆ, ਤੁਹਾਡੀ ਚੰਗੀ ਕਰਤੂਤ ਜੇ ਤੁਸੀਂ ਸੱਚਾਈ ਆ, ਫਿਰ ਸਾਹਮਣੇ ਆਣ ਕੇ ਨਿਬੇੜਦੀਆਂ ਕਿਉਂ ਨਹੀਂ ਹੁੰਦੀਆਂ ਤੁਸੀਂ?
ਆਹ ਫੋਟੋਆਂ ਵੀ ਕਰੀ ਸਾਹਮਣੇ।
ਬੱਚੇ ਵੀ ਇੱਕ ਤੁਸੀਂ ਦੂਰ ਕੀਤੇ ਆਪਣੇ ਘਰ ਵਾਲੇ ਤੋਂ ਹੈ। ਨਹੀਂ, ਜੇ ਤੁਸੀਂ ਆਪਣੀ ਦੇਖੋ ਸਹੀ ਆ, ਫਿਰ ਫਿਰ ਅਸੀਂ ਪੱਤਰਕਾਰਾਂ ਨੂੰ ਕਹਿ ਕੇ ਵੀਡੀਓ ਪਵਾਵਾਂਗੇ ਤੁਹਾਡੀ ਪੱਖ, ਠੀਕ ਹੈ ਨਾ?
ਆਹ ਔਰਤ ਹੈ ਜੋ ਮਾਤਾ ਨਾਲ ਗੱਲ ਕਰਦੀ ਹੈ, ਘਰ ਵਾਲੀ ਇਹਦੇ।
ਹਾਂ, ਪਾਓਗੇ ਤੇਰੀ ਬੋਲਦੀ, ਫਿਰ ਮੈਂ ਸੁਧਾਰੂੰਗੀ ਆਣ ਕੇ, ਠੀਕ ਹੈ?
ਜੀਣ ਵਾਲੀ ਫੋਟੋ ਵਿਖਾ ਦੀ।
ਕਿੱਦਾਂ ਬੋਲਦੀ ਤੇਰੀ ਬੋਲੀ ਦੇਖ ਲੈ ਕਿੱਦਾਂ ਵਾ।
ਹਾਂ ਹਾਂ।
ਫੋਨ ਕੱਟਤਾ ਅੱਗੋਂ।
ਕੱਟਦਾ। ਇਹ ਸੰਗਤ ਜੀ, ਅਸੀਂ ਕਿਹਾ ਸੀ ਵੀ ਵੀਡੀਓ ਪਾਵਾਂਗੇ, ਕਹਿੰਦੀ ਪਾਣੀ ਪਾ ਦਿਓ। ਐਡੀ ਲੈਂਗੁਏਜ ਉਹਦੀ ਕੁੜੀ ਦੀ ਗਲਤ, ਇੰਨਾ ਨਹੀਂ ਪਤਾ ਹੈਗਾ ਵੀ ਸਿੰਘਾਂ ਨਾਲ ਗੱਲ ਕਰਦੀ ਪਈ ਆ, ਦਲ ਪੰਥ ਆ, ਵੀ ਉਹਨਾਂ ਨੇ ਜਹੇਦਾਰ ਨਹੀਂ ਕਿਹਾ, ਹਨਾ। ਐਡੀ ਲੈਂਗੁਏਜ ਉਹਦੀ ਗਲਤ, ਜਿਹੜੀ ਉਹਨੇ ਮੇਰੇ ਬਾਰੇ ਲੈਂਗੁਏਜ ਇੰਨੀ ਗਲਤ ਬੋਲੀ ਆ, ਤੇ ਆਪਣੀ ਸੱਸ ਬਾਰੇ ਤੇ ਆਪਣੇ ਪਤੀ ਦੀ ਉਹਨੇ ਇੱਜ਼ਤ ਸਵਾਹ ਦੀ ਕਰਨੀ ਆ, ਹਨਾ। ਤੇ ਉਹ ਤਾਂ ਦਿਸਣ ਹੀ ਦਿਆ ਆਪਾਂ ਨੂੰ, ਹਨਾ, ਵੀ ਜਿਹੜਾ ਆਪਾਂ ਅੱਗੇ ਵੀ ਤੇਰਾ ਜੀਵਨ ਸਾਥੀ ਜੋ ਇਹਦੀਆਂ ਗਲਤੀਆਂ ਵਾ, ਤੂੰ ਆਣ ਕੇ ਸਾਹਮਣੇ ਪੱਖ ਰੱਖ। ਅਸੀਂ ਧੀਆਂ ਦੇ ਪੱਖ ਵਿੱਚ ਖੜਨ ਵਾਸਤੇ ਤੇ ਭੀੜ ਚਲਾਈ ਆ, ਹਨਾ। ਇਹ ਧੀਆਂ ਦਾ ਸਾਥ ਤੇ ਦੇਣ ਕਰਕੇ ਖੜੇ ਆ ਨਾਲ, ਵੀ ਜੇ ਧੀ ਛੱਡ ਕੇ ਆਵਾਂਗੇ ਸਾਡੀ ਜ਼ਿੰਮੇਵਾਰੀ ਹੈ। ਜੇ ਤੁਸੀਂ ਗਲਤੀ ਕਰੋਗੇ ਤੇ ਤੁਹਾਡੇ ਜਿਹੜਾ ਵਾ ਤੁਹਾਡੇ ਤੇ ਸਖਤਾਈ ਵਰਤੀ ਜਾਊਗੀ, ਜੇ ਮੁੰਡਾ ਗਲਤੀ ਕਰੂਗਾ ਤੇ ਮੁੰਡੇ ਦਾ ਸਕੰਜਾ ਕੱਸਿਆ ਜਾਊਗਾ। ਤੇ ਬਾਕੀ ਇਹਨਾਂ ਦੇ ਕੋਲ ਹੀ ਪੱਖ ਸੁਣਦੇ ਆ, ਪਰ ਇਹਨਾਂ ਦੀ ਮਾਂ ਨੂੰ ਵੀ ਮੈਂ ਇਹੋ ਗੱਲ ਕਹਿਣਾ ਚਾਹੁੰਦੀ ਆ, ਕਿਉਂਕਿ ਮੇਨ ਗੱਲ ਮਾਵਾਂ ਤੇ ਹੀ ਹੁੰਦੀ ਆ। ਸਹੀ ਗੱਲ, ਜੇ ਮਾਵਾਂ, ਕਈ ਮਾਵਾਂ ਹੁੰਦੀਆਂ ਕਿ ਆਪਣੇ ਜਿਹੜੇ ਜਵਾਈ ਲੱਭੇ ਆ, ਕਈ ਮਾਵਾਂ ਕਹਿੰਦੀਆਂ ਪੁੱਤ ਤੇਰਾ ਘਰ ਆ, ਵਿਆਹ ਕੇ ਤੋਰਤੀ ਆ, ਚਾਹੇ ਮਰ ਚਾਹੇ ਜੀ, ਆਪਣੇ ਜੀਵਨ ਸਾਥੀ ਦੀ ਇੱਜ਼ਤ ਇੱਜ਼ਤ ਕਰ, ਆਪਣੀ ਸੱਸ ਦੀ ਕਰ, ਸਾਨੂੰ ਫੋਨ ਨਾ ਕਰੀ। ਅਸੀਂ ਵੀ ਨੌਵਾਂ ਧੀਆਂ ਵਾਲੇ, ਕੱਲ੍ਹ ਨੂੰ ਸਾਡੀਆਂ ਨੌਵਾਂ ਵੀ ਘਰ ਦੇ ਵਿੱਚ ਕੁੜੀਆਂ ਨੂੰ ਉਹ ਵੀ ਚੱਲ ਕੇ ਪੇਕੇ ਬਹਿਣਗੀਆਂ, ਹਨਾ। ਜਦੋਂ ਜਿਹੜੀਆਂ ਮਾਵਾਂ ਏ ਨਾ, ਜਦੋਂ ਉਹੀ ਵਧਾਵਾ ਦੇਣ ਲੱਗ ਪੈਣ ਨਾ, ਤੇ ਫੇਰ ਨਹੀਂ ਘਰ ਵਸਦੇ ਹੈਗੇ ਧੀਆਂ ਦੇ। ਤੇ ਮੈਂ ਇਹੋ ਹੀ ਗੱਲ ਕਹੂੰਗੀ, ਜਿਹੜੀਆਂ ਕੁੜੀਆਂ ਮਗਰ ਲੱਗਦੀਆਂ ਮਾਵਾਂ ਪਿੱਛੇ ਲੱਗ ਕੇ, ਤੇ ਕੱਲ੍ਹ ਨੂੰ ਤੁਹਾਨੂੰ ਬਹੁਤ ਔਖਾ ਹੋਊਗਾ। ਕੋਈ ਨਹੀਂ, ਹੁਣ ਤੇ ਤੁਸੀਂ ਕਹੀ ਜਾਂਦੇ ਨਾ ਜਵਾ, ਹੁਣ ਤੇ ਤੁਹਾਡੇ ਹੈਗੀ ਹਿੰਮਤ, ਤੁਹਾਡੇ ਚਿਹਰੇ ਤੇ ਨੂਰ ਆ। ਜਦੋਂ ਤੁਹਾਡਾ ਨੂਰ ਢਲ ਗਿਆ ਨਾ ਚਿਹਰੇ ਤੋਂ, ਫੇਰ ਤੁਹਾਨੂੰ ਪੁੱਛੂੰਗੀ ਮੈਂ ਵੀ ਹਾਂ ਵੀ ਹੁਣ ਤੁਹਾਨੂੰ ਪੇਕੇ ਸਾਂਭਦੇ ਕਿ ਤੁਹਾਨੂੰ ਜੀਵਨ ਸਾਥੀ ਦੀ ਯਾਦ ਆਉਂਦੀ ਆ? ਜੀਵਨ ਸਾਥੀ ਦੀ ਤੁਹਾਨੂੰ ਉਦੋਂ ਅਹਿਸਾਸ ਹੋਊਗਾ। ਬਾਕੀ ਇਹਨਾਂ ਕੋਲ ਪੱਖ ਸੁਣਦੇ ਵੀ ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਤਿੰਨ ਇੱਕੀ ਇੱਕੀ ਅੱਠ
ਕੀ ਨਾਮ ਹੈ ਜੀ? ਹਾਂ ਹਾਂ ਗੁਲਾਬ ਸਿੰਘ।
ਗੁਲਾਬ ਸਿੰਘ।
ਤੇ ਕੀ ਨਾਮ ਹੈ ਤੁਹਾਡੀ ਪਤਨੀ ਦਾ?
ਰੁਪਿੰਦਰ ਕੌਰ ਜੀ।
ਅੱਛਾ, ਮਸਲਾ ਕੀ ਹੈਗਾ ਵੀ ਤੁਹਾਡੇ ਨਾਲ ਕਿਉਂ ਨਹੀਂ?
ਮਸਲਾ ਕੋਈ ਨਹੀਂ ਜੀ, ਕੋਈ ਬ- ਉਹ ਗੁੜੀਆ ਆਉਂਦੀ ਸੀ, ਮੈਂ ਉਹ ਰੋਕਤੀ, ਕਿਉਂ ਹਰੇਕ ਪਤੀ ਰੋਕਦਾ ਹੈਗਾ ਕੋਈ ਗਲਤ ਕੰਮ ਤੋਂ ਜਾਂ ਕੋਈ ਹੋਰ। ਬਸ ਉਹ ਰੋਕੀ ਆ, ਚੱਕ ਕੇ ਜਵਾਕ ਬਾਗੀ ਜੀ। ਤਿੰਨ ਸਾਲ ਹੋ ਗਏ, ਦੋ ਤਿੰਨ ਵਾਰੀ ਮੈਂ ਗਿਆ ਹੈਗਾ।
ਕਿੱਥੋਂ ਰੋਕੀ, ਕਿੱਥੋਂ ਦੀ?
ਮੈਂ ਰੋਕੀ ਤੇ ਮਾਂ ਵੀ ਇਹ ਕੁੜੀ ਨਾ ਆਵੇ, ਹੋਰ ਕੋਈ ਮਰਜ਼ੀ ਆਈ ਜਾਵੇ ਜੀ।
ਗਮਾਂਢ ਚੋਂ ਦੀ ਕੁੜੀ ਕੋਈ?
ਗੁਆਂਢ ਚੋਂ ਹੀ ਤੀ ਆਪਣੇ, ਹਾਂ ਜੀ।
ਤੇ ਫਿਰ ਉਹ ਕਹਿੰਦੀ ਮੈਂ ਇਹ ਆਊਗੀ ਵੀ ਮੈਂ ਨਹੀਂ ਚੱਲੀ ਆ।
ਉਹਨੂੰ ਜਾਣ ਕੇ ਬੁਲਾਉਂਦੀ ਸੀਗੀ, ਬਸ ਜਾਣ ਕੇ ਹੀ ਬਹਾਨਾ ਲਾ ਕੇ ਬਸ ਚੱਕ ਕੇ ਜਵਾਕ ਵਗ ਗਈ।
ਕੀ ਕਾਰਨ ਤੋਂ ਰੋਕ ਰਹੀ ਸੀ ਤੂੰ? ਕਰੈਕਟਰ ਲੈਸ ਆ ਉਹ ਕੁੜੀ?
ਮੈਂ ਉਹ ਕਰੈਕਟਰਲੈਸ, ਮੈਂ ਜੀ ਉਹਦਾ ਸਾਰਾ ਕੁਝ ਦੇਖਿਆ ਸੀਗਾ, ਮੈਂ ਵੀ ਇਹ ਨਾ ਆਵੇ ਹੋਰ ਗੁਆਂਢ ਚੋਂ ਉਹ ਕੁੜੀਆਂ ਬਹੁਤ ਆਉਂਦੀਆਂ ਸੀ ਉਹਦੇ ਕੋਲੇ, ਵੀ ਮੈਂ ਕਿਤੇ ਨੂੰ ਰੋਕਿਆ ਨਹੀਂ ਹੈਗਾ
ਅੱਛਾ ਅੱਛਾ,
ਚਲੋ ਤੁਸੀਂ ਮੇਨ ਗੱਲ ਦੱਸੋ ਵੀ ਕਰਨਾ ਕੀ ਚਾਹੁੰਦੇ ਹੋ ਹਨਾ?
ਜੀ। ਕਰਨਾ ਤਾਂ ਜੀ ਮੈਂ ਪਹਿਲਾਂ ਤਾਂ ਵਸਾਉਣੀ ਤੱਕ ਹੁਣ ਤੱਕ ਜ਼ੋਰ ਲਾ ਲਿਆ, ਮੈਂ ਹੋਰ ਵੀ ਯਤਨ ਲਾਏ ਨੇ ਬਹੁਤ ਜ਼ਿਆਦੇ।
ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਨੂੰ?
ਕੋਰਟ 'ਚ ਇੱਕੀ ਅੱਠ ਦੋ ਹਜ਼ਾਰ ਗਿਆਰਾਂ ਬਾਰਾਂ ਦਾ ਹੋਇਆ ਜੀ ਹੁਣ।
ਕਿੰਨੇ ਸਾਲ ਹੋ ਗਏ ਹੋਣਗੇ?
ਤੇਰਾਂ ਕੁ ਸਾਲ ਹੋ ਗਏ।
ਇਹਨੂੰ ਹੋ ਗਏ ਤੇਰਾਂ ਸਾਲ ਹੋ ਗਏ, ਹਾਂ।
ਤੇਰਾਂ ਸਾਲ। ਤੇ ਕਿਹੜੀ ਥਾਂ ਸਹੁਰੇ ਤੁਹਾਡੇ?
ਤੇ
ਉਹ ਚੌਰੇ ਆ ਜੀ ਪਟਿਆਲੇ।
ਸਹੁਰੇ?
ਹਾਂਜੀ, ਜ਼ਿਲ੍ਹਾ ਪਟਿਆਲਾ, ਪਟਿਆਲੇ 'ਚ ਹੀ ਪੈ ਜਾਂਦਾ ਜੀ ਇਹ।
ਅੱਛਾ ਜੀ, ਜ਼ਿਲ੍ਹਾ ਕਿਹੜਾ? ਤੇ ਤੁਸੀਂ ਨੰਬਰ ਸਰਪੰਚਾਂ ਤੱਕ ਗੱਲ ਪਹੁੰਚਾਈ ਵੀ ਸਾਡਾ ਘਰ ਵਸਾ ਦਿਓ?
ਪਚਾਈ ਹੈ ਜੀ, ਉਹ ਮੈਂਬਰ ਸਰਪੰਚਾਂ ਨੂੰ ਵੀ ਪੁੱਠਾ ਬੋਲੀ, ਉਹ ਪਤਾ ਨਹੀਂ ਕਿਵੇਂ ਬਾਗੇ ਉਹ ਪਾਵਰ।
ਅੱਛਾ, ਸਰਪੰਚਾਂ ਨੂੰ ਵੀ ਪੁੱਠਾ ਬੋਲੀ ਆ।
ਹਾਂਜੀ, ਕਹਿੰਦੀ
ਫਿਰ ਸਰਪੰਚਾਂ ਦੇ ਵੀ ਹੱਥ ਖੜੇ ਹੋਣਗੇ ਵੀ ਅਸੀਂ ਨੀ ਇਹਦੀ ਗੱਲ ਚਾਹੁੰਦੇ ਵੀ।
ਹਾਂ, ਬਸ ਉਹਨਾਂ ਨੇ ਵੀ ਪਾਸਾ ਹੀ ਵੱਟ ਲਿਆ, ਜਿਵੇਂ ਮਰਜ਼ੀ ਲਾ ਲਓ ਤੁਸੀਂ।
ਤੇ ਜਿਹੜੀ ਉਹਨਾਂ ਦੀ ਮਾਂ ਵਾ, ਤੁਸੀਂ ਉਹਨਾਂ ਨਾਲ ਨੀ ਗੱਲ ਕਰੀ ਸੱਸ ਨਾਲ, ਉਹ ਕੀ ਚਾਹੁੰਦੀ ਆ?
ਤੇ ਬਹੁਤ ਕਰੀ ਹੈ ਜੀ, ਬਹੁਤ ਕਰੀ ਹੈ। ਇਹਨਾਂ ਦੇ ਤਿੰਨ ਤਿੰਨ ਵਿਆਹ ਨੇ, ਮੈਨੂੰ ਤਾਂ ਬਾਅਦ ਚ ਪਤਾ ਲੱਗਿਆ ਹੈਗਾ।
ਸੱਸ ਦੇ ਤਿੰਨ ਵਿਆਹ ਨੇ?
ਨਾਨੀ ਦੇ ਵੀ, ਮਾਸੀ ਦੇ ਵੀ ਤੇ ਮਾਂ ਦੇ ਵੀ ਦੋ ਨੇ ਜੀ।
ਤੇ ਤੁਹਾਡੀ ਅਰੇਂਜ ਮੈਰਿਜ ਆ ਕਿ ਜਾਂ ਫਿਰ ਲਵ ਮੈਰਿਜ ਹੋਈ ਸੀ?
ਨਾ ਜੀ, ਅਰੇਂਜ ਮੈਰਿਜ ਹੈ ਜੀ।
ਅੱਛਾ, ਜਿਹੜਾ ਵਿਚੋਲਾ ਉਹ ਤੁਹਾਡੇ ਨਾਲ ਆ?
ਵਿਚੋਲੇ ਨੂੰ ਕਿਹਾ ਸੀਗਾ, ਮੈਂ ਆਖਿਆ ਵੀ ਐਂ ਕਰਕੇ ਐਂ ਗੱਲ ਆ, ਜਦੋਂ ਕੋਈ ਗਲਤ ਕੁੜੀ ਆਉਂਦੀ ਆ ਮੈਂ ਰੋਕਣਾ ਹੀ ਆ।
ਬਿਲਕੁਲ ਰੋਕਣਾ ਤੇ ਰੋ
ਉਹ ਕਹਿੰਦਾ ਵੀ ਅੱਖਾਂ ਮੀਚ ਲੈ, ਜੇ ਖੋਲੇਗਾ ਤਾਂ ਗੰਦ ਹੀ ਦਿਖੂਗਾ। ਮੈਨੂੰ ਉਹਨੇ ਇਹ ਜਵਾਬ ਦਿੱਤਾ ਤੇ ਮੁੜ ਕੇ ਮੈਂ ਮੇਰਾ ਫੋਨ ਚੱਕਣੋਂ ਹਟ ਗਿਆ ਜੀ ਉਹ।
ਹੂੰ। ਅੱਛਾ, ਬਸ ਉਹ ਕੁੜੀ ਕਰਕੇ ਫਰਕ ਪਿਆ ਵੀ ਗਲਤ ਕੁੜੀ ਤੋਂ ਤੁਸੀਂ ਰੋਕਦੇ ਸੀ ਤੇ ਉਹ ਕੁੜੀ ਰਾਹੀਂ ਤੁਹਾਡਾ ਘਰ ਪੱਟਿਆ ਗਿਆ ਕਿ ਜਿਹੜੀ ਆਪਣੇ ਚੰਡੀਗੜ੍ਹ ਰੱਖਣ ਲੱਗ ਪਏ।
ਹਾਂ, ਲਾ ਸਕਦੇ ਹੋ ਤੁਸੀਂ ਫੋਨ। ਕੁੜੀ ਕਰਕੇ ਜੀ, ਕੁੜੀ ਕਰਕੇ, ਹਾਂ ਬਸ।
ਉਹ ਕੁੜੀ ਦੀ ਫੋਟੋ ਹੋ ਗਈ ਫੋਨ 'ਤੇ ਦੇਖ ਸਕਦੇ ਆ?
ਹਾਂਜੀ ਹਾਂਜੀ। ਕੁੜੀ ਦੀ ਹੈ ਨਹੀਂ ਫੋਟੋ ਤਾਂ ਜੀ, ਉਹ ਵਿਆਹ ਕੇ, ਹਾਂ, ਉਹ ਤਾਂ ਵਿਆਹ ਕੇ ਬਾਗੀ ਆ ਅਗਲੀ ਆਪਦੀ, ਇਹ ਇਹਦਾ ਬ- ਘਰ ਪੱਟ ਗਈ ਹੈ ਜੀ।
ਅੱਛਾ, ਘਰ ਵਾਲੀ ਦੀ ਆ ਹਨਾ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਮਾਤਾ ਜੀ? ਕਿੰਨੇ ਮੁੰਡੇ ਤੁਹਾਡੇ?
ਮੇਰੇ ਤਾਂ ਦੋ ਹੀ ਨੇ ਜੀ।
ਦੋਨੇ ਹੀ ਵਿਆਹੇ ਸੀ? ਉਹ ਅਲੱਗ ਆ
ਹਾਂ, ਦੋਨੇ। ਹਾਂ, ਅੱਡੋ ਅੱਡੀ ਨੇ ਦੋਨੇ।
ਕੁੜੀਆਂ?
ਕੁੜੀਆਂ ਤੇ ਵਿਆਹ ਤੀਆਂ ਸਾਰੀਆਂ, ਚਾਰ ਸੀ।
ਆ ਮੁੜ ਕੇ ਕੱਲ ਨੂੰ ਸਾਹਮਣੇ ਆਵੇ, ਕਵੇ ਨਨਾਣ ਹੱਥ ਚੱਕਦੀ ਰਹੀ ਆ ਜਾਂ ਮੇਰਾ ਦਿਓਰ ਚੱਕਦਾ ਰਿਹਾ।
ਨਹੀਂ ਨਹੀਂ, ਬਿਲਕੁਲ ਨਹੀਂ।
ਮੁੜ ਕੇ ਪਤਾ ਜਦ ਵੀਡੀਓ ਪੈ ਜਾਂਦੀ ਨਾ, ਫਿਰ ਇਹੋ ਜਿਹੀਆਂ ਲਾਉਂਦੇ ਐਲੀਗੇਸ਼ਨ ਹਨਾ ਵੀ
ਤੁਹਾਨੂੰ ਕੋਈ
ਨਹੀਂ ਨਹੀਂ,
ਸਾਨੂੰ ਇਸ ਤਰ੍ਹਾਂ ਕਰਦੇ ਆ।
ਮਾਤਾ ਜੀ ਮਾਤਾ ਜੀ ਕੋਈ ਲਾਂਭਾ ਨਹੀਂ ਆਉਂਦਾ ਤੁਹਾਨੂੰ।
ਕੁੜੀਆਂ ਤਾਂ ਵਿਆਹੀਆਂ ਵਰਗੀਆਂ ਜੀ, ਕੁੜੀਆਂ ਬਹੁਤ ਸਮਝਦਾਰ ਨੇ।
ਕੁੜੀਆਂ ਵਿਚਾਰੀਆਂ ਬਥੇਰਾ ਕਹਿੰਦੀਆਂ ਨੇ ਵੀ ਆ ਜਾ।
ਕੁੜੀਆਂ ਨੇ ਬਹੁਤ ਕਿਹਾ ਵੀ ਤੂੰ ਕਿਰਾਏ ਤੇ ਲੈ ਲੈ, ਅੱਡ ਲੈ ਲੈ, ਕੰਧ ਕੱਢਦਾ ਨੇ। ਮੇਰਾ ਅਕਵਾਇਰ 'ਚ ਉਹ ਜਿਹੜੀ ਰੋਡ ਅਕਵਾਇਰ ਹੋਇਆ, ਉਹਦੇ 'ਚ ਜਗ੍ਹਾ ਆਈ ਸੀ, ਸਾਰਾ ਘਰ ਢਹਿ ਗਿਆ।
ਹੂੰ।
ਸਰਪੰਚ ਦੇ ਗਏ ਤੋਂ ਮੈਂ ਲੈਟਰਿੰਗ, ਬਾਥਰੂਮ, ਰਸੋਈ ਵਗੈਰਾ ਸਾਰਾ ਕੁਝ ਅੱਡ ਕਰਿਆ।
ਘਰ ਬਾਲਿਆ, ਕੱਟ ਕਰ ਲਿਆ, ਫਿਰ ਵੀ ਨਹੀਂ ਵਸੀ ਹੈਗੀ।
ਹਾਂ ਜੀ, ਅੱਡ ਕਰ ਲਿਆ। ਉਹ ਕੁਛ ਦਿਨਾਂ ਵਾਸਤੇ ਹੀ ਸੀਗਾ ਉਹ, ਉਹਨਾਂ ਨੇ ਫੇਰ ਢਾਹ ਦੇਣਾ ਸੀਗਾ।
ਹੂੰ।
ਮੈਂ ਇਹਦਾ ਰਾਂਝਾ ਰਾਜੀ ਕਰਨ ਵਾਸਤੇ ਮੈਂ ਸਾਰਾ ਕੁਛ ਅੱਡ ਕਰਤਾ। ਪਤਾ
ਕੁੜੀ ਦਾ ਪਿਓ ਹੈਗਾ?
ਨਾ ਜੀ।
ਪਿਓ ਤਾਂ ਜਿੰਨਾ ਚਿਰ ਪਿਓ ਸੀ ਉਹਨਾਂ ਚਿਰ ਵਧੀਆ ਵਸਦੀ ਸੀ, ਸੇਵਾਦਾਰ ਸੀ ਪਿਓ ਜੀ, ਦੁੱਖ ਨਿਵਾਰਨ ਗੁਰਦੁਆਰੇ 'ਚ ਸੇਵਾ ਕਰਦੇ ਸੀ ਉਹ।
ਅੱਛਾ, ਤੇ ਸੱਸ
ਬਸ ਉਹ ਤਾਂ ਬਸ ਵੇਲੀ ਹੋਇਆ ਜੀ ਉਹ।
ਹੈਗੀ ਆ।
ਉਹ ਨੀ ਉਹ ਅੰਮ੍ਰਿਤਧਾਰੀ ਹੈ ਕਿ ਬਿਨਾਂ ਅੰਮ੍ਰਿਤਧਾਰੀ ਤੋਂ?
ਨਹੀਂ, ਬਿਨਾਂ ਅੰਮ੍ਰਿਤਧਾਰੀ ਹੈ ਜੀ ਉਹ ਤਾਂ।
ਅੱਛਾ, ਸੱਸ ਨਹੀਂ ਵਸਣ ਦਿੰਦੀ ਪਈ ਹੈ।
ਬਸ ਉਸੇ ਦਾ ਮੇਨ ਰੋਲ ਉਸੇ ਦਾ ਹੀ ਹੈ ਜੀ। ਜਦੋਂ ਮੈਂ ਜਦੋਂ ਮੈਂ ਵਿਆਹੁਣ ਗਿਆ ਮਾਤਾ ਜੀ, ਉਦੋਂ ਉਦੋਂ ਇਹਦੀਆਂ ਚਾਚੀਆਂ ਚੂਚੀਆਂ ਨੇ ਕਹਿਤਾ, ਕਹਿੰਦੀ ਇਹ ਬਸਦੀ ਤਾਂ ਹੈ ਨਹੀਂ, ਕਹਿੰਦੀ ਇਹ ਐਡਾ ਨਰਮ
ਕਿੰਨਾ ਕਿੰਨਾ ਚਿਰ ਹੋ ਗਿਆ ਘਰੋਂ ਨਿਕਲੀ ਨੂੰ?
ਹਾਂਜੀ, ਸਾਨੂੰ ਵਿਆਹ ਵੇਲੇ ਹੀ ਕਹਿ
ਪਰਿਵਾਰ ਆ, ਸਾਨੂੰ ਬਾਅਦ ਚ ਗੱਲ ਆਈ ਹੈ।
ਅੱਛਾ, ਬਾਅਦ ਚ ਗੱਲ ਹੈ। ਕਿੰਨਾ ਚਿਰ ਹੋ ਗਿਆ ਵਾ ਉਹਨੂੰ ਘਰੋਂ ਗਈ ਨੂੰ?
ਹਾਂਜੀ, ਘਰੋਂ ਗਈ ਨੂੰ ਹੋ ਗਏ ਨੇ ਜੀ ਮੋਟਾ ਜਿਹਾ ਲਾ ਕੇ ਚਲੋ ਵੀ ਤਿੰਨ ਸਾਲ ਹੁਣ ਤਾਂ ਇੱਥੇ ਹੈਗੀ ਆ ਤਰੀਕ, ਰਿਕਾਰਡਿੰਗ ਵਗੈਰਾ ਸਾਰਾ ਕੁਛ ਹੈਗਾ ਜੀ ਮੇਰੇ ਕੋਲ।
ਅੱਛਾ, ਤਿੰਨ ਸਾਲ ਹੋ ਗਏ ਗਈ ਨੂੰ ਹਨਾ।
ਹਾਂਜੀ,
ਤਾਂ ਤੁਸੀਂ ਤਿੰਨਾਂ ਸਾਲਾਂ ਵਿੱਚ ਪੰਚਾਇਤ ਇਕੱਠੀ ਕਰੀ ਕੋ ਗਏ ਸੀ
ਵੱਧ ਹੀ ਹੋ
ਗਏ ਵੀ ਆ ਜੀ। ਆ ਹੁਣ ਮੈਂ ਸੱਤ ਅੱਠ ਹਜ਼ਾਰ ਰੁਪਈਆ ਵੀ ਪਾਇਆ ਸੀਗਾ। ਮੈਨੂੰ ਕਹਿੰਦੀ, ਹਾਂਜੀ, ਮੈਨੂੰ ਕਹਿੰਦੀ ਵੀ ਮੇਰੀ ਮਾਂ ਤੇ ਹੀ ਲੱਗ ਗਿਆ, ਕਹਿੰਦੀ ਉਹ ਪੈਸੇ ਪਤਾ ਨਹੀਂ ਕਿਹੋ ਜਿਹੇ ਪੈਸੇ ਦਿੱਤੇ ਆ, ਤੂੰ ਆਪਦੇ ਪੈਸੇ ਲੈ ਲੈ।
ਖਾਤੇ 'ਚ? ਅੱਛਾ, ਵਾਪਸ ਲੈ ਲਓ।
ਹਾਂਜੀ,
ਮੰਗੇ ਕਿਉਂ ਦੀ ਕਹਿੰਦੇ ਤੂੰ
ਆ ਵੀ ਫਿਰ ਮੰਗੇਗਾ
ਬਸ
ਕਹਿੰਦੇ ਮੰਗੇ ਕਿਉਂ ਸੀ ਉਦੋਂ ਤੂੰ?
ਤੁਸੀਂ। ਚਲੋ,
ਮੈਂ ਪੈਸੇ ਹੀ ਪਾਉਂਦਾ ਰਿਹਾ, ਮੈਂ ਜਾ ਕੇ ਵੀ ਆਇਆਗਾ
ਇਹੋ ਜਿਹੇ ਤੇਰੇ ਪੈਸੇ ਆਏ ਨੇ, ਕਹਿੰਦੀ ਮੇਰੀ ਮਾਂ ਤੇ ਹੀ ਲੱਗੇ ਨੇ।
ਪਤਾ ਕੀ ਗੱਲ, ਮੈਂ ਤੇ ਇੱਥੇ ਇਹੋ ਹੀ ਕਹੂੰਗੀ ਹਨਾ ਵੀ ਤੁਸੀਂ ਮੈਂ ਜਿਸ ਤਰ੍ਹਾਂ ਕਹਿੰਦੇ ਆ ਕਿ ਮੈਂ ਠੰਡ ਦੇ ਵਿੱਚ ਬੱਚੇ ਲੈ ਕੇ ਨਹੀਂ ਆ ਸਕਦੀ ਹਨਾ, ਤੁਸੀਂ ਚੰਡੀਗੜ੍ਹ 'ਚ ਰਹਿ ਰਹੇ ਹਨਾ, ਤੁਹਾਡੀਆਂ ਫੋਟੋਆਂ ਵੀ ਦੇਖ ਲਈਆਂ, ਤੁਹਾਡੀ ਲੈਂਗੁਏਜ ਵੀ ਦੇਖ ਲਈ ਵੀ ਕਿਸ ਤਰ੍ਹਾਂ ਤੁਸੀਂ ਇੱਕ ਤੁਹਾਡੀ ਬੋਲੀ ਤੋਂ ਹੀ ਪਤਾ ਲੱਗਦਾ ਵੀ ਤੁਸੀਂ ਕਿੰਨਾ ਕੁ ਆਪਣਾ ਵੀ ਆਪਣੇ ਸਹੁਰੇ ਘਰ ਵਸਣ ਵਾਲੀਆਂ ਗੱਲਾਂ ਕਰੋਗੇ ਹਨਾ।
ਪਟਿਆਲੇ 'ਚ।
ਤੇ ਮੈਂ ਤਾਂ ਇਹੋ ਹੀ ਕਹੂੰਗੀ ਕਿ ਤੁਸੀਂ ਜਿੰਨਾ ਚਿਰ ਲੱਗਣਾ ਨਾ ਆਪਣੀ ਮਾਂ ਦੇ ਪਿੱਛੇ ਲੱਗ ਜਾਓ, ਪਰ ਐਂਡ ਤੇ ਤੁਹਾਨੂੰ ਪਛਤਾਵਾ ਹੀ ਹੋਊਗਾ, ਠੀਕ ਹੈ ਨਾ। ਆਪਾਂ ਜਿਹੜੇ ਆਪਣਾ ਜੀਵਨ ਸਾਥੀ ਜਿਹਦੇ ਵਿਆਹ ਕੇ ਗਏ ਨਾ, ਉਹਦੇ ਘਰ ਤੇ ਫਿਰ ਵੀ ਰੋਬ ਹੈਗਾ, ਜੋ ਜਿੱਥੇ ਵਿਆਹ ਕੇ ਦੂਜੇ ਥਾਂ ਜਾਓਗੇ ਨਾ, ਇੱਧਰੋਂ ਨਿਬੇੜਾ ਕਰਕੇ ਕੱਲ ਨੂੰ ਖਾਓਗੇ ਉੱਥੋਂ ਵੀ ਧੱਕੇ ਹੀ, ਠੀਕ ਹੈ ਨਾ। ਇੱਥੇ ਤਾਂ ਤੁਹਾਡਾ ਰੋਬ ਹੈਗਾ, ਰੋਬ ਨਾਲ ਸੱਸ ਦੇ ਵੀ ਰਹਿ ਸਕਦੀ ਕਿ ਮੈਂ ਵਿਆਹੁਣਾ, ਮੈਂ ਪਹਿਲੀ ਵਿਆਹੁਣਾ, ਮੈਂ ਇੱਥੇ ਬਣਦਾ ਮੇਰਾ ਹੱਕ ਰਹਿਣ ਦਾ। ਜਿਹੜੀ ਪਹਿਲੇ ਸਹੁਰੇ ਨੇ ਨਾ, ਜਿਹੜੇ ਪਹਿਲੇ ਸਹੁਰੇ ਜਿੰਦਾ ਜੀ ਆਦਮੀ ਠੁਕਰਾ ਕੇ ਆਉਂਦੀ ਆ, ਉਹ ਦੂਜੇ ਥਾਂ ਨਹੀਂ ਸੁੱਖ ਪਾਉਂਦੀ। ਤੇ ਮੈਂ ਤੇ ਮੈਂ ਇਹੋ ਹੀ ਕਹਿਣਾ ਚਾਹੁੰਦੀ ਆ, ਜਿਹੜੇ ਵੀਰ ਮੈਨੂੰ ਕਹਿ ਦਿੰਦੇ ਵੀ ਤੁਸੀਂ ਵੀ ਧੀਆਂ ਦੇ ਹੱਕ 'ਚ ਖੜਦੇ ਆ ਤੇ ਆਪਾਂ ਮੁੰਡਿਆਂ ਦੇ ਹੱਕ 'ਚ ਨਹੀਂ ਖੜਦੇ ਹੈਗੇ, ਮੈਂ ਵੀ ਆਪਾਂ ਦੋਨੇ ਪੱਖ ਸੁਣੀਦੇ, ਆਪਾਂ ਕੁੜੀ ਦੇ ਹੱਕ 'ਚ ਵੀ ਖੜੇ ਆ, ਆਪਾਂ ਦੋਨੇ ਪੱਖ ਸੁਣ ਕੇ ਮੁੰਡਿਆਂ ਦੇ ਹੱਕ 'ਚ ਵੀ ਖੜੇ ਆ। ਆਪਾਂ ਕਿਸੇ ਮੁੰਡੇ ਨਾਲ ਵੀ ਧੱਕਾ ਹੋਣ ਦਿੰਦੇ ਤੇ ਆਪਾਂ ਕਿਸੇ ਕੁੜੀ ਨਾਲ ਵੀ ਧੱਕਾ ਹੋਣ ਦਿੰਦੇ। ਆਪਾਂ ਖੜੇ ਹੱਕ ਤੇ ਸੱਚ ਤੇ। ਸੱਚਾਈ ਜਿਹੜੀ ਆਪਾਂ ਇਸੇ ਤਰ੍ਹਾਂ ਸਾਹਮਣੇ ਲਿਆਵਾਂਗੇ। ਤੇ ਜਿਹੜੀ ਸੱਚਾਈ ਹੈ ਉਹ ਇਹਨਾਂ ਦੀ ਸੱਚਾਈ, ਇਹਨਾਂ ਨੂੰ ਸੱਦਿਆ ਸੀ, ਇਹਨਾਂ ਦਾ ਪੱਖ ਜਿਹੜਾ ਕਿਹਾ ਸੀ ਵੀ ਉਹਨਾਂ ਪੱਖ ਰੱਖੋ, ਨਾ ਤੇ ਉਹ ਨਿਬੇੜਦੀ, ਨਾ ਉਹ ਸਾਹਮਣੇ ਆਉਂਦੀ, ਨਾ ਹੀ ਇੱਕ ਇਹਨਾਂ ਦੀ ਬੇਟੀ, ਨਾ ਹੀ ਉਹਨਾਂ ਦੀ ਬੇਟੀ ਨਾਲ ਗੱਲ ਕਰਾਉਂਦੇ ਆ।
ਦੋ ਬੇਟੀਆਂ, ਦੋ ਬੇਟੀਆਂ, ਕੋਈ ਗੱਲ ਨਹੀਂ ਕਰਾਉਂਦੀ ਜੀ, ਉਹਨਾਂ ਤੇ ਪੂਰਾ ਪ੍ਰੈਸ਼ਰ ਰੱਖਦੀ ਹੈ ਉਹ, ਕੁੱਟਦੀ ਮਾਰਦੀ ਬਹੁਤ ਆ।
ਅੱਛਾ, ਦੋ ਬੇਟੀਆਂ।
ਜੇ ਕੋਈ ਮੰਨ ਲਓ ਰੋਟੀ ਖਾਂਦੇ ਰੋਟੀ ਖਾਂਦੀ ਨੇ, ਕੋਈ ਨਮਕ ਮੰਗ ਲਿਆ ਜੇ ਹੋਰ ਮੰਗ ਲਿਆ, ਇਹ ਨਹੀਂ ਪਤਾ ਗਲਾਸ ਮਾਰੇ। ਹੁਣ ਤੱਕ ਮੇਰੇ ਬੱਚੇ ਘਰੇ ਬੰਦ ਰਹਿੰਦੇ ਸੀਗੇ, ਆਪ ਕੰਮਾਂ ਕਾਰਾਂ ਤੇ ਵਗ ਜਾਂਦੀਆਂ ਸੀਗੀਆਂ। ਬਹੁਤ ਔਖੀ ਜ਼ਿੰਦਗੀ ਤਾਂ ਅਸਲ ਉਹਨਾਂ ਦੀ ਮਾੜੀ ਕਿਸਮਤ ਹੈ ਜੀ।
ਕੰਮ ਕਾਰ ਕੀ ਕਰਦੇ ਤੁਹਾਡੀ ਪਤਨੀ?
ਕੰਮ ਕਾਰ ਤਾਂ ਜੀ ਆ ਇਹ 'ਚ ਲੱਗੀ ਹੋਈ ਹੈਗੀ ਮਾਲ 'ਚ, ਪਹਿਲਾਂ ਉੱਥੇ ਸੀਗੇ ਆਪਣਾ ਡਾਕਟਰ ਦੇ ਮੂਹਰੇ ਸੀਗਾ।
ਬਸ ਜਿਹੜਾ ਚੰਡੀਗੜ੍ਹ 'ਚ ਚੱਲ ਗਿਆ ਉਹ ਨੀ ਫਿਰ ਹੋਰ ਤੇ ਜਿਹੜੀ ਨਾ ਜਦੋਂ ਚੰਡੀਗੜ੍ਹ ਦਾ ਪਾਣੀ ਲੱਗ ਗਿਆ ਨਾ, ਉਹ ਨੀ ਘਰ ਵਸਾ ਸਕਦੀ।
ਹਾਂ ਹਾਂਜੀ, ਪਟਿਆਲਾ, ਪਟਿਆਲਾ ਮਾਤਾ ਜੀ, ਪਟਿਆਲਾ।
ਬਿਲਕੁਲ ਬਿਲਕੁਲ ਹਨਾ।
ਹਾਂਜੀ,
ਉਹ ਚੰਡੀਗੜ੍ਹ 'ਚ ਫਿਰ ਪਿੱਛੇ ਕੀ ਬਚਿਆ ਹਨਾ।
ਉਹ ਨਹੀਂ ਫਿਰ ਘਰ ਵਸਾ ਸਕਦੀ ਆਪਾਂ ਇੱਥੇ ਹੀ ਜਿਹੜੀ ਆ।
ਬਾਕੀ ਫਿਰ ਮਾਤਾ ਜੀ ਉਹ ਪੜ੍ਹੀ ਲਿਖੀ ਕਹਾਉਂਦੀ ਆ, ਪਰ ਤੁਹਾਡੇ ਨਾਲ ਗੱਲਬਾਤ ਦੇਖੋ ਕਿੰਨੇ ਘਟੀਆ ਤਰੀਕੇ ਨਾਲ ਕਰੀ
ਉਹਦੇ ਲੈਣ ਵਿੱਚ ਤੋਂ ਪਤਾ ਲੱਗ
ਬੋਲੂ ਵੀ ਐ
ਹੈ।
ਹੀ ਗਿਆ ਹਨਾ ਤੇ
ਹਾਂ,
ਬੋਲੂ ਵੀ ਐ ਵੀ ਇੰਗਲਿਸ਼ ਬੋਲਦੀ ਆ, ਮੈਂ ਕਿਹਾ ਨਹੀਂ ਪਤਾ ਨਹੀਂ ਕਿੰਨੇ ਕੁ ਪੜ੍ਹੀ ਹੋਈ ਆ।
ਪਰ ਇੱਕ ਗੱਲ ਹੋਰ ਆ, ਜਦੋਂ ਜਹੇਦਾਰ ਨਾਲ ਗੱਲ ਕਰੇ ਉਦੋਂ ਬੜੀ ਮਿੱਠੀ, ਮੈਨੂੰ ਸਮਝ ਨਹੀਂ ਆਉਂਦੀ ਵੀ ਜਦੋਂ ਮੈਂ ਗੱਲ ਕਰਦੀ ਆ, ਮੈਂ ਮੇਰਾ ਇਹਨਾਂ ਕੀ ਕਿ ਮੈਂ ਨਾਲ ਪੁੱਤ ਕਹਿ ਕੇ ਗੱਲ ਕਰੀ, ਪੁੱਤ ਆਪਣਾ ਪੱਖ ਰੱਖੋ ਆਣ ਕੇ ਵੀ
ਬੀਬੀਆਂ ਚੁੰਡੀਆਂ ਵੱਢਦੀਆਂ ਤਾਂ ਕਰਕੇ ਫਿਰ ਜਲਨ ਹੁੰਦੀ ਹੈ ਜੀ।
ਰਗੜਾ ਫਿਰ ਬੀਬੀ ਨਹੀਂ ਲਾਉਣਾ।
ਚੁੰਡੀ ਵੱਢਦੀ ਹੈ ਸਾਡੇ ਤਾਂ ਨਹੀਂ
ਨਹੀਂ ਰਗੜੇ ਦੀ ਗੱਲ ਨਹੀਂ, ਪਤਾ ਕੀ ਗੱਲ ਵੀ ਆਪਣਾ ਪੱਖ ਰੱਖਾ ਹਨਾ।
ਅਸਲ ਮੈਂ ਵੀ ਦਿਲੋਂ ਰਾਜੀ ਸੀਗਾ ਵੀ ਮਾਤਾ ਜੀ ਨਾਲ ਗੱਲ ਹੋਵੇ, ਮਾਤਾ ਜੀ ਨੂੰ ਮੈਂ ਤਾਂਹੀਓ ਹੁਣ ਤੱਕ ਬੈਠਾ ਤੇ ਵੀ ਮਾਤਾ ਜੀ ਗੱਲ ਕਰੇ।
ਆ ਜਹੇਦਾਰ ਕੋਲ ਆਣ ਕੇ ਬੜੀ ਲਿਮਟ ਨਾਲ ਆਣ ਕੇ ਗੱਲ ਕਰਨਗੇ, ਬਾਬਾ ਜੀ ਏਦਾਂ, ਬਾਬਾ ਜੀ ਇਸ ਤਰ੍ਹਾਂ ਹਨਾ। ਤੇ ਜਦੋਂ ਕੋਈ ਆਣ ਕੇ ਗੱਲ ਸੱਚਾਈ ਦੇ ਕਰਦਾ ਨਾ ਬੰਦਾ, ਉਹੀ ਗਲਤ ਲੱਗਦਾ ਹਨਾ। ਆਪਾਂ ਕਰਦੇ ਹੱਕ ਸੱਚ ਦੀ ਗੱਲ, ਸੱਚਾਈ ਦੀ ਗੱਲ ਕਰਦੀ ਸੀ ਮੈਂ ਵੀ ਤੇਰਾ ਜੀਵਨ ਸਾਥੀ ਨੰਦਾ ਦੀ ਵਿਆਹਣਾ, ਤੂੰ ਤੂੰ ਕਿਉਂ ਨਹੀਂ ਆਣ ਕੇ ਰਹਿੰਦੀ, ਤੇਰਾ ਹੱਕ ਬਣਦਾ, ਤੇਰਾ ਰਾਈਟ ਬਣਦਾ, ਤੁਸੀਂ ਆਣ ਕੇ ਰਹੋ। ਹੁਣ ਸੌ ਪਰਸੈਂਟ ਕਈਆਂ ਤੇ ਇਹੋ ਹੀ ਆਪਣੇ ਕੋਲ ਫੈਸਲਾ ਹੁੰਦਾ ਵੀ ਸਾਨੂੰ ਵਸਾਇਆ ਜਾਵੇ, ਤੇ ਜਿਹੜੇ ਵਸਾਉਣਾ ਚਾਹੁੰਦੇ ਆ ਉਹ ਕੁੜੀਆਂ ਖੁਦ ਨਹੀਂ ਵਸਦੀਆਂ ਪਈਆਂ ਵੀ।
ਬਾਕੀ ਅਸੀਂ ਨੇ ਉਹਨਾਂ ਨੂੰ ਫੋਨ ਲਾਇਆ ਸੀ, ਤੁਸੀਂ ਨੇ ਰਿਕਾਰਡਿੰਗ ਸੁਣ ਲਈ ਵਿੱਚ। ਜੇ ਉਹ ਸੱਚੇ ਨੇ ਤਾਂ ਅਸੀਂ ਉਹਨਾਂ ਨੂੰ ਮੌਕਾ ਦੇਵਾਂਗੇ, ਸਾਡੇ ਕੈਮਰੇ ਅੱਗੇ ਆ ਕੇ ਆਪਣਾ ਪੱਖ ਰੱਖ ਸਕਦੇ ਨੇ।
ਹਾਂਜੀ,
ਨਹੀਂ ਰੱਖਦੇ, ਫਿਰ ਵੀਡੀਓ ਪਾ ਦੇਣੀ ਆਪਾਂ ਜੀ।
ਹਾਂ, ਬਾਕੀ ਨਹੀਂ ਵੀਡੀਓ ਤਾਂ ਅਸੀਂ ਪਾਉਣੀ ਪਾਉਣੀ ਆ, ਰੱਖਣ ਨਾ ਰੱਖਣ ਪੱਖ, ਵੀਡੀਓ ਪਊਗੀ ਪਊਗੀ।
ਵੀਡੀਓ ਪਾਤੀ ਅਸੀਂ ਪਾਵਾਂਗੇ। ਆ ਵੀਡੀਓ ਜਿਹੜੀ ਪਾਈ ਆ ਨਾ, ਇਹ ਆਪਣੀ ਵੱਲੋਂ ਪਾਈ, ਹੁਣ ਮੈਂ ਸਾਫ਼ ਹੀ ਕਹੂੰਗੀ, ਪਤਾ ਕਿਉਂ, ਤੇਰੀ ਲੈਣ ਵਿੱਚ ਗਲਤ ਸੀ ਤਾਂ ਵੀਡੀਓ ਪਾ ਰਹੀ ਆ ਮੈਂ।
ਹਾਂ ਹਾਂ, ਬਕਾਇਦਾ ਤੁਹਾਡੀ ਸਾਰੀ ਵੀਡੀਓ ਪਾਵਾਂਗੇ ਹੁਣ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।